ਦਿਸ਼ਾ ਨਿਰਦੇਸ਼ਾਂ ਤਹਿਤ ਸਾਡੇ ਤਹਿਸੀਲ ਗੁਰਦਾਸਪੁਰ ਦੇ ਵਿੱਚ ਵੀ ਇਹ ਵਿਸ਼ੇਸ਼ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਕਾਫੀ ਜਿਹੜੇ ਆਪਣੇ ਪੁਰਾਣੇ ਲੰਬੇ ਸਮੇਂ ਤੋਂ ਇੰਤਕਾਲ ਲੰਬਿਤ ਪਏ ਹੋਏ ਸੀਗੇ, ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾ ਰਿਹਾ। ਤੇ ਸਾਨੂੰ ਇਹ ਗੱਲ ਦੱਸ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਇੱਕ ਪਹਿਲਾਂ ਵੀ ਕੈਂਪ ਲੱਗਿਆ ਸੀ, ਉਸ ਦੇ ਵਿੱਚ ਸਾਡੇ 300 ਤੋਂ ਵੱਧ ਇੰਤਕਾਲ ਜਿਹੜੇ ਪੈਂਡਿੰਗ ਪਏ ਸੀ, ਉਹਨਾਂ ਦਾ ਨਿਪਟਾਰਾ ਹੋਇਆ ਸੀ। ਤੇ ਹੁਣ ਸਾਡੇ ਸਿਰਫ 73 ਕੁ ਇੰਤਕਾਲ ਸੀ ਜਿਹੜੇ ਕਿ ਲੰਬਿਤ ਰਹਿ ਗਏ ਸੀ, ਤੇ ਉਹਦੇ ਵਿੱਚੋਂ ਵੀ ਹੁਣ ਤੱਕ 80% ਇੰਤਕਾਲਾਂ ਦਾ ਨਿਪਟਾਰਾ ਹੋ ਗਿਆ ਹੈ। ਤੇ ਸਾਡੇ ਨਾਲ ਇੱਥੇ ਮੌਕੇ ਤੇ ਮੌਜੂਦ ਨੇ ਸਾਡੇ ਚੇਅਰਮੈਨ ਸਾਹਿਬ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਸ਼੍ਰੀ ਰਮਨ ਬਹਿਲ ਜੀ। ਉਹਨਾਂ ਨੇ ਵੀ ਪਬਲਿਕ ਦੇ ਨਾਲ ਗੱਲਬਾਤ ਕੀਤੀ ਤੇ ਪਬਲਿਕ ਵੱਲੋਂ ਬਹੁਤ ਹੀ ਵਧੀਆ ਇਸ ਗੱਲ ਦੀ ਸਹਿਮਤੀ ਪ੍ਰਗਟ ਕੀਤੀ ਗਈ ਤੇ ਬਹੁਤ ਖੁਸ਼ ਹੈ ਪਬਲਿਕ। ਬਹੁਤ ਬਹੁਤ ਧੰਨਵਾਦ।
ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਰਹਿਨੁਮਾਈ ਥੱਲੇ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਸਹੂਲਤਾਂ ਜਿਹੜੀਆਂ ਮਿਲਣਗੀਆਂ, ਔਰ ਉਸ ਤਹਿਤ ਅੱਜ ਮਾਲ ਵਿਭਾਗ ਵੱਲੋਂ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੈਂਪਸ ਲਾਏ ਗਏ ਨੇ, ਜਿਹਦੇ ਵਿੱਚ ਜਿਹੜੇ ਪੁਰਾਣੇ ਨਿਲੰਬਿਤ ਬਹੁਤ ਸਮੇਂ ਤੋਂ ਇੰਤਕਾਲ ਪਏ ਸਨ, ਉਹਨਾਂ ਨੂੰ ਮਨਜ਼ੂਰ ਕੀਤਾ ਜਾ ਰਿਹਾ। ਅੱਜ ਇਸ ਕੈਂਪ ਦੇ ਵਿੱਚ ਆਇਆ, ਸਾਡੇ ਨਾਲ ਸਾਡੇ ਐਸਡੀਐਮ ਮੈਮ ਅਮਨਦੀਪ ਕੌਰ ਜੀ ਔਰ ਤਹਿਸੀਲਦਾਰ ਮੈਡਮ ਰਾਜਵਿੰਦਰ ਜੀ ਔਰ ਨਾਇਬ ਤਹਿਸੀਲਦਾਰ ਹਿਰਦੇਪਾਲ ਜੀ, ਉਹਨਾਂ ਦਾ ਸਾਰਾ ਸਟਾਫ ਅੱਜ ਇੱਥੇ ਨਾਲ ਲੋਕਾਂ ਨਾਲ ਵੀ ਗੱਲ ਕੀਤੀ ਆ। ਸੋ ਮੈਂ ਮਹਿਸੂਸ ਕਰਨਾ ਵੀ ਲੋਕ ਅੱਜ ਉਹਨਾਂ ਦੀ ਤਸੱਲੀ ਆ। ਜਿਹੜੇ ਲੰਬੇ ਸਮੇਂ ਤੋਂ ਲੋਕਾਂ ਨੂੰ ਵੱਖਰੀ ਵੱਖਰੀ ਥਾਂ ਤੇ ਜਾਣਾ ਪੈਂਦਾ ਸੀਗਾ ਆਪਣੇ ਇੰਤਕਾਲ ਕਰਾਉਣ ਵਾਸਤੇ, ਅੱਜ ਉਹਨਾਂ ਦੇ ਜ਼ਮੀਨਾਂ ਦੇ ਇੰਤਕਾਲ ਜਿਹੜੇ ਨੇ ਅੱਜ ਇੱਥੇ ਮੌਕੇ ਤੇ ਹੀ ਦਰਜ ਵੀ ਹੋ ਕੇ, ਮਨਜ਼ੂਰ ਹੋ ਕੇ ਔਰ ਆਨਲਾਈਨ ਹੋ ਕੇ ਉਹਨਾਂ ਨੂੰ ਬਕਾਇਦਾ ਉਹਦਾ ਫਰਦ ਜਿਹੜੀ ਹੈ ਇੰਤਕਾਲ ਦੀ ਦਿੱਤੀ ਜਾ ਰਹੀ ਆ। ਸੋ ਇੱਕ ਬਹੁਤ ਵਧੀਆ ਉਪਰਾਲਾ, ਔਰ ਮੈਂ ਸਮਝਦਾ ਕਿ ਸਾਡੇ ਮੁੱਖ ਮੰਤਰੀ ਜੀ ਨੇ ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਰਹੀ ਆ ਕਿ ਪੰਜਾਬ ਦੇ ਲੋਕ ਖੱਜਲ ਖੁਆਰੀ ਤੋਂ ਬਚਣ ਔਰ ਜਿਹੜੇ ਉਹਨਾਂ ਦੇ ਹੱਕ ਨੇ ਉਹ ਆਰਾਮ ਨਾਲ ਘਰਾਂ 'ਚ ਬੈਠ ਕੇ ਉਹਨਾਂ ਨੂੰ ਮਿਲਣ। ਔਰ ਅੱਜ ਮੈਂ ਖਾਸ ਕਰਕੇ ਰੈਵਨਿਊ ਸਟਾਫ ਦਾ ਵੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮਿਹਨਤ ਕਰਕੇ ਪੂਰੀ ਆਪ ਇਹਨਾਂ ਦੇ ਨਾਲ ਮਿਲ ਕੇ ਸਾਰੇ ਕਾਗਜ਼ ਵੀ ਪੂਰੇ ਕੀਤੇ ਨੇ ਔਰ ਲੋਕਾਂ ਨੂੰ ਇਹ ਸਹੂਲਤ ਜਿਹੜੀ ਆ ਦਵਾਈ ਆ। ਔਰ ਹੁਣੇ ਹੀ ਮੈਨੂੰ ਇੱਕ ਹੋਰ ਮੁਸਤਾਬਾਦ ਤੋਂ ਮਿਲੇ ਨੇ, ਇਹਨਾਂ ਦੀ ਪ੍ਰੋਬਲਮ ਸੀਗੀ, ਉਹ ਵੀ ਇਹਨਾਂ ਨੇ ਕਿਹਾ ਵੀ ਪਾਰਟੀਸ਼ਨ ਦਾ ਕੇਸ ਕਰਕੇ ਇਹਨੂੰ ਜਲਦੀ ਹੱਲ ਕਰ ਦੇਵਾਂਗੇ। ਸੋ ਇਹ ਸਾਰੇ ਮਸਲੇ, ਕਿਉਂਕਿ ਸਾਡਾ ਸੂਬਾ ਕਿਸਾਨੀ ਨਾਲ ਬਹੁਤਾ ਜੁੜਿਆ ਔਰ ਸ਼ਹਿਰਾਂ ਦੇ ਵੀ ਔਰ ਪਿੰਡਾਂ ਦੇ ਲੋਕ ਵੀ ਵੱਧ ਤੋਂ ਵੱਧ ਤਹਿਸੀਲਾਂ ਦੇ ਵਿੱਚ ਆਉਣਾ ਪੈਂਦਾ ਵਾ, ਔਰ ਜਿਸ ਵਕਤ ਉਹ ਸਹੂਲਤ ਮਿਲਣੀ ਸ਼ੁਰੂ ਹੋ ਜਾਵੇ ਤੇ ਮੈਂ ਸਮਝਦਾ ਵੀ ਲੋਕਾਂ ਦੇ ਵਿੱਚ ਇੱਕ ਸੈਟਿਸਫੈਕਸ਼ਨ ਹੁੰਦੀ ਹੈ। ਇੱਕ ਵਾਰੀ ਫੇਰ ਜਿੱਥੇ ਮੈਂ ਭਗਵੰਤ ਮਾਨ ਜੀ ਦਾ, ਜਿੰਪਾ ਜੀ ਦਾ, ਜਿਹੜੇ ਸਾਡੇ ਮਾਲ ਮੰਤਰੀ ਜੀ ਨੇ, ਉਹਨਾਂ ਦਾ ਉਚੇਚੇ ਤੌਰ ਤੇ ਮੈਨੂੰ ਸੁਨੇਹਾ ਆਇਆ ਸੀਗਾ ਕਿ ਮੈਂ ਕੈਂਪ ਦੇ ਵਿੱਚ ਜ਼ਰੂਰ ਜਾਵਾਂ, ਇੱਥੇ ਆ ਕੇ ਚੰਗਾ ਲੱਗਾ। ਔਰ ਇੱਕ ਵਾਰੀ ਫੇਰ ਮੈਂ ਆਫੀਸਰ ਸਾਹਿਬਾਨ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜਾ ਕੋਈ ਹੋਰ ਵੀ ਕੈਂਪ ਤੋਂ ਇਲਾਵਾ ਵੀ ਤੁਹਾਡੇ ਕੋਲ ਜਿਹੜੀ ਕੋਈ ਪੈਂਡੈਂਸੀ ਰਹਿ ਜਾਵੇ, ਉਹਨੂੰ ਵੀ ਪਹਿਲ ਦੇ ਆਧਾਰ ਤੇ ਕੰਪਲੀਟ ਕੀਤਾ ਜਾਵੇ। ਤੁਹਾਡਾ ਸਾਰਿਆਂ ਦਾ ਧੰਨਵਾਦ।